ਲਓ ਜੀ 200 ਮੀਟਰ ਰੇਸ ਦੇ ਵਿੱਚ ਜਿਹੜੇ ਬੱਚੇ ਫਸਟ ਆਏ ਨੇ ਤੇ ਕੀ ਨਾਮ ਹੈ ਪੁੱਤ ਤੇਰਾ ਫਸਟ ਦਿਲਪ੍ਰੀਤ ਸਿੰਘ ਪੁੱਤਰਾ
ਦਿਲਪ੍ਰੀਤ ਸਿੰਘ ਅਵਤਾਰ ਸਿੰਘ
ਹਾਂ ਦਿਲਪ੍ਰੀਤ ਸਿੰਘ ਪੁੱਤਰ ਅਵਤਾਰ ਸਿੰਘ ਤੇ ਇਹ ਪਿੰਡ ਜਗਲਾਣ ਤੋਂ ਪਿਛਲੀ ਵਾਰ ਵੀ ਇਹ ਫਸਟ ਸੀਗੇ ਬਾਈ। ਅੱਛਾ, ਤਿੰਨੇ ਮੁਕਾਬਲਿਆਂ ਦੇ ਵਿੱਚ ਜਿਹੜੇ ਪਿਛਲੇ ਆਪਣੇ ਤਿੰਨ ਮੁਕਾਬਲੇ ਹੋਏ ਨੇ 200 ਮੀਟਰ ਦੌੜਾਂ ਦੇ ਵਿੱਚ ਆ, ਤਿੰਨ ਵਾਰੀ ਇਹ ਮੁੰਡਾ ਫਸਟ ਆਇਆ ਜੀ ਤੇ ਦੂਜੇ ਨੰਬਰ ਤੇ ਆਇਆ ਹੈ। ਹਾਂ ਪੁੱਤ ਕੀ ਨਾਮ ਹੈ ਅਭਿਜੋਤ ਸਨੋਫ ਗੁਰਜੰਟ ਸਿੰਘ ਪਹਿਲਾਂ ਕੋਈ ਪੋਜੀਸ਼ਨ ਆਈ ਹੈ ਥਾੜਾ ਸੀਗਾ ਪਿਛਲੀ ਵਾਰ ਵੀ ਦੂਜੀ ਉਦੋਂ ਪਹਿਲਾਂ ਆ ਹਰ ਵਾਰ ਦੂਜੀ, ਤਿੰਨੇ ਵਾਰ।
ਅਵੀਅਤ ਗੁਰਜੰਟ ਸਿੰਘ ਦੂਜੀ ਦੂਜੀ।
ਲਓ ਜੀ, ਇਹ ਕਾਕਾ ਜਿਹੜਾ ਹਰ ਵਾਰ ਤੀਜੇ ਨੰਬਰ ਤੇ, ਦੂਜੇ ਨੰਬਰ ਤੇ, ਸੌਰੀ, ਦੂਜੇ ਨੰਬਰ ਤੇ ਆਂਦਾ ਹੈ ਤੇ ਹਾਂ ਬਈ।
ਗੁਰਨੂਰ ਸਿੰਘ।
ਹਾਂ ਸਨੋਫਾ।
ਗੁਰਜੀਤ ਸਿੰਘ।
ਗੁਰਨੂਰ ਸਿੰਘ ਪੁੱਤਰਾ। ਗੁਰਜੀਤ ਸਿੰਘ। ਗੁਰਜੀਤ ਸਿੰਘ ਆ, ਕਿਹੜਾ ਪਿੰਡ ਹੈ?
ਜਗਲਾਣਾ
ਜਗਲਾਣਾ, ਠੀਕ ਹੈ। ਤੇ ਆ ਦੋਏ ਭਾਈ ਜਗਲਾਣਾ, ਦੋਨੇ ਸਗੇ ਭਾਈ ਨੇ ਹੋ? ਲਓ ਜੀ ਦੋਨ। ਅੱਛਾ, ਇਹ ਪਿੰਡ ਜਗਲਾਣਾ ਤੋਂ ਆਏ ਨੇ। ਤੇਰਾ ਕਿਹੜਾ ਪਿੰਡ ਹੈ?
ਕੁੱਲਰੀਆਂ।
ਅੱਛਾ, ਇਹ ਪਿੰਡ ਕੁਲਰੀਆਂ ਦਾ। ਲਓ ਜੀ, ਫਸਟ ਤੇ ਥਰਡ ਪ੍ਰਾਈਜ਼ ਗਿਆ ਜਗਲਾਣ ਪਿੰਡ ਨੂੰ ਤੇ ਬਹੁਤ ਬਹੁਤ ਧੰਨਵਾਦ ਜੀ ਪੁੱਤ ਥੈਂਕ ਯੂ.